ਸਤਿ ਸ਼੍ਰੀ ਅਕਾਲ ਜੀ। Good morning, good afternoon, ਸਤਿ ਸ਼੍ਰੀ ਅਕਾਲ। ਅੱਜ ਥੋੜ੍ਹੀ ਜਿਹੀ ਅੰਗਰੇਜ਼ੀ ਇਸ ਕਰਕੇ ਬੋਲਾਂਗੇ ਕਿਉਂਕਿ ਜਿਵੇਂ ਇਹ ਸਪੈਸ਼ਲੀ ਨੈਸ਼ਨਲ ਮੀਡੀਆ ਸਾਨੂੰ ਪ੍ਰੈਜ਼ੈਂਟ ਕਰ ਰਿਹਾ, ਤਾਂ ਉਹ ਨੈਸ਼ਨਲ ਮੀਡੀਆ ਨੂੰ ਅਸੀਂ ਦੱਸਣਾ ਅਸੀਂ ਬੰਦੇ ਕੌਣ ਆ ਤੇ ਇੱਥੇ ਹੋ ਕੀ ਰਿਹਾ। So let's check it out. ਅਸੀਂ ਇੱਥੋਂ ਲੰਘ ਰਹੇ ਸੀ ਵੀ ਅਸੀਂ ਹੁਣੇ ਹੀ ਸੋਚਿਆ ਵੀ ਲਾਈਵ ਕਰਕੇ ਲੋਕਾਂ ਨੂੰ ਸਾਡੀ ਜ਼ਿੰਦਗੀ ਤੇ ਅਸੀਂ ਇੱਥੇ ਕਰ ਕੀ ਰਹੇ ਹਾਂ, ਆਏ ਕਿਉਂ ਆ, ਅਸੀਂ ਕੌਣ ਆ, ਇਹ ਦਿਖਾਇਆ ਜਾਵੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬੇਬੇ ਸਤਿ ਸ਼੍ਰੀ ਅਕਾਲ। ਇਹ ਬੇਬੇ ਇੱਕ ਨਾ ਫਿਲਮੀ ਐਕਟਰੈਸ ਆ KANGNA RANAUT, ਤੇ ਉਹ ਕਹਿੰਦੀਆਂ ਵੀ ਜਿਹੜੀਆਂ ਬੇਬੇ ਇੱਥੇ ਆਈਆਂ ਨਾ ਤੁਹਾਡੇ ਨਾਲ ਬੈਠੀਆਂ, ਵੀ ਇਹ ਤਾਂ 100-100 ਰੁਪਏ ਤੇ ਦਿਹਾੜੀ ਤੇ ਆਉਂਦੀਆਂ। ਇਹਨਾਂ ਨੂੰ ਮਾੜਾ ਜਿਹਾ ਦੱਸ ਦਿਓ ਵੀ ਕੌਣ ਆ ਅਸੀਂ, ਮਾੜਾ ਜਿਹਾ ਦੱਸੋ ਇਹਨਾਂ ਨੂੰ ਵੀ ਕੌਣ ਆ ਅਸੀਂ।
ਗਲਤ ਬੋਲਦੀ ਸੀ ਆਪਣੇ ਬਾਰੇ ਜੀ, ਕਹਿੰਦੇ ਵੀ
ਪ੍ਰਧਾਨ ਆ ਭਾਈ, ਅਸੀਂ ਯੂਨੀਅਨ ਦੇ ਪ੍ਰਧਾਨ ਆ, ਅਸੀਂ ਵਿਕਣ ਵਾਲੀਆਂ ਨਹੀਂ ਹੈਗੀਆਂ।
ਹਾਂ ਹਾਂ, ਔਰ ਦੱਸੋ ਇਹਨਾਂ ਨੂੰ ਵੀ ਅਸੀਂ ਆਪਦੀਆਂ ਜ਼ਮੀਨਾਂ ਬਚਾਉਣ ਆਏ ਆ। ਦੱਸੋ ਮਾੜਾ ਜਿਹਾ ਇਹਨਾਂ ਨੂੰ।
ਆਪਦੇ ਹੱਕ ਲਈ ਆਏ ਆ।
ਹਾਂਜੀ।
ਆਪਣੇ ਹੱਕਾਂ ਤੇ ਖੜੇ ਆ ਅਸੀਂ।
ਹਾਂਜੀ।
ਹਾਂ, ਜ਼ਿਲ੍ਹਾ ਸੰਗਰੂਰ ਸਾਡਾ। ਡਕੌਂਦੇ ਦੀ ਪਾਰਟੀ ਦੇ। ਅਸੀਂ ਵਿਕਣ ਵਾਲੀਆਂ ਮਾਈਆਂ ਨਹੀਂ ਹੈਗੀਆਂ, ਅਸੀਂ ਆਪਣੇ ਬੱਚਿਆਂ ਦੀ ਸੇਵਾ ਕਰਨ ਆਏ ਆ।
ਬੀਬੀ, ਕੀ ਹੁਣ ਜਾਣਾ ਕਿਵੇਂ ਇੱਥੋਂ, ਕੀ ਕਰਕੇ ਜਾਣਾ? ਮੈਂ ਕਿਹਾ ਮੁੜਨ ਨੂੰ ਕਹਿੰਦੇ ਆ, ਕਹਿੰਦੇ ਦਿੱਲੀ ਬਹਿ ਜਾਓ ਜਾ ਕੇ, ਉਹ ਕਹਿੰਦੇ ਆ।
ਹਾਂ, ਦਿੱਲੀ ਨਹੀਂ ਅਸੀਂ ਜਾਂਦੇ, ਉਹ ਆਉਣਗੇ ਇੱਥੇ, ਅਸੀਂ ਨਹੀਂ ਜਾਂਦੇ ਦਿੱਲੀ।
ਤੇ ਮੋਦੀ ਨੂੰ ਮਨਾ ਕੇ ਜਾਓਗੇ?
ਹਾਂ, ਮੋਦੀ ਨੂੰ ਮਨਾ ਕੇ ਜਾਵਾਂਗੇ। ਮੋਦੀ ਤੇਰੇ ਕੰਮ ਨਿਕੰਮੇ,
ਫੇਰ ਕਹੇਂਗੀ ਖਾੜਕੂ ਜੰਮੇ। ਬੇਬੇ, ਅੱਛਾ ਮੈਨੂੰ ਐਂ ਦੱਸੋ ਵੀ ਇੱਥੇ ਜੇ ਇਹਨਾਂ ਦੇ ਬੰਦੇ ਆ ਜਿਹੜੇ ਸਾਡੇ ਡਾਂਗਾਂ ਮਾਰਦੇ ਸੀ, ਅੱਥਰੂ ਗੈਸ ਛੱਡਦੇ ਸੀ, ਜਾਂ ਸਾਡੇ ਉੱਤੇ ਜਿਹੜਾ ਪਾਣੀ ਦੀਆਂ ਬੁਛਾੜਾਂ ਮਾਰਦੇ ਸੀ, ਉਹਨਾਂ ਨੂੰ ਵੀ ਆਪਾਂ ਲੰਗਰ ਛਕਾਵਾਂਗੇ ਕਿ ਨਹੀਂ ਛਕਾਵਾਂਗੇ? ਛਕਾਵਾਂਗੇ। ਹਾਂਜੀ। ਤੋ ਇਹਨਾਂ ਨੂੰ ਦੱਸੋ ਵੀ ਅਸੀਂ ਆਹ ਬੰਦੇ ਆ ਅਸੀਂ। ਸੋ ਬੇਬੇ, ਅਸੀਂ ਇਹਨਾਂ ਨੂੰ ਹੋਰ ਵੀ ਦਿਖਾਉਣੇ ਆ ਜਾ ਕੇ ਸਾਰਾ।
ਸਾਡੀ ਦਸਵੇਂ ਪਾਤਸ਼ਾਹੀ ਦੀ ਲਾਡਲੀ ਫੌਜ ਆ, ਉਹ ਇਕੱਲੇ ਲੜੇ ਸੀ, ਇਕੱਲੇ।
ਹਾਂਜੀ।
ਸਾਡੇ ਨਾਲ ਤਾਂ ਪਾਵਰ ਕਾ, ਸਾਨੂੰ ਕੀ ਔਖਾ?
ਸਾਨੂੰ ਕੀ ਔਖਾ। ਆ ਬਜ਼ੁਰਗ ਬੈਠੇ ਆ। ਹਾਂਜੀ ਬਜ਼ੁਰਗੋ, ਤੁਸੀਂ ਕਿੱਥੋਂ ਆਏ ਜੀ? ਇੱਕੋ ਹੀ ਆ ਜੀ। ਨਹੀਂ, ਇਹ ਸਾਨੂੰ ਬਦਨਾਮ ਕਰੀ ਜਾਂਦੇ ਆ ਤੇ ਇਹਨੂੰ ਸਾਨੂੰ ਹੋਰ ਹੀ ਪਾਸੇ ਧੱਕੀ ਜਾਂਦੇ ਆ ਤੇ ਕਹਿੰਦੇ ਆ ਵੀ ਇਹ ਤਾਂ ਦੇਖੋ ਪੰਜਾਬ ਦੇ ਬੰਦੇ, ਇਹ ਤਾਂ ਖਾਲਿਸਤਾਨੀ ਮੂਵਮੈਂਟ ਚੋਂ ਆਏ ਆ, ਇਹ ਤਾਂ ਟੈਰਰਿਸਟ ਆ, ਇਹ ਤਾਂ ਇਹ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਂਦੇ ਆ। ਇਹਨਾਂ ਨੂੰ ਮਾੜਾ ਜਿਹਾ ਦੋ ਦੋ ਹੱਥ ਹੋ ਜੇ ਜੀ ਇਹਨਾਂ ਨਾਲ, ਸਿੱਧੀ ਗੱਲ।
ਨਾ ਅਸੀਂ ਖਾਲਸਤਾਨੀ ਆ, ਨਾ ਅਸੀਂ ਖਾਲਿਸਤਾਨੀ ਆ, ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਆ।
ਹਾਂਜੀ।
ਸਾਡੀ ਆਉਣ ਵਾਲੀ ਪੀੜ੍ਹੀ, ਜੇ ਅਸੀਂ ਹੁਣ ਲੜਦੇ ਨਹੀਂ, ਸਾਡੀ ਆਉਣ ਵਾਲੀ ਪੀੜ੍ਹੀ ਕਹੂਗੀ, ਪਾਪੇ ਤੁਸੀਂ ਕਿੱਧਰ ਮਰ ਗਏ ਤੇ ਜਦੋਂ ਮੋਦੀ ਨੇ ਇਹ ਕਾਨੂੰਨ ਲਿਆਂਦੇ ਤੇ ਉਦੋਂ ਤੁਸੀਂ ਜ਼ਮੀਨਾਂ ਖੋਹਦੇ ਤੇ ਹੁਣ ਸਾਨੂੰ ਦਿਹਾੜੀ ਕਰਨੀ ਪੈਗੀ, ਸਾਡੇ ਸਿਵਿਆਂ ਨੂੰ ਥੱਲਿਆ ਕਰਨਗੇ। ਜੇ ਅਸੀਂ ਹੁਣ ਉਰੇ ਲੜ ਕੇ ਮਰ ਜਾਂਗੇ, ਅਸੀਂ ਸ਼ਹੀਦਾਂ 'ਚ ਸਾਡਾ ਨਾਂ ਆਊਗਾ, ਠੀਕ ਹੈ ਨਹੀਂ? ਪਹਿਲਾਂ ਵੀ ਸਾਡੇ ਬਜ਼ੁਰਗ ਲੜ ਕੇ ਮਰ ਗਏ, ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਸਾਹਬ ਸਿੰਘ ਅਟਾਰੀ, ਇਹਨਾਂ ਨੇ ਝੰਡਾ ਚਾੜ੍ਹਿਆ ਸੀਗਾ ਤਾਂ ਲਾਲ ਕਿਲੇ ਦੇ ਉੱਤੇ ਝੂਲ ਰਿਹਾ ਨਹੀਂ ਕੇਸਰੀ ਝੰਡਾ। ਉਹ ਝੰਡਾ ਉਵੇਂ ਜੁਕਰੀ ਆਲੇ ਦੁਆਲੋਂ ਸੀਲ ਕਰੀ ਤੀ ਦਿੱਲੀ ਉਦੋਂ ਵੀ, ਹੁਣ ਵੀ ਦਿੱਲੀ ਨੂੰ ਸੀਲ ਕਰਾਂਗੇ ਅਸੀਂ। ਦਿੱਲੀ ਨੂੰ ਸੀਲ ਕਰਕੇ ਆਪਦਾ ਨਾਂ ਨਿਸ਼ਾਨ ਇੱਥੇ ਰੱਖ ਕੇ ਜਾਵਾਂਗੇ, ਕੋਈ ਕਿਸਾਨ ਆਏ ਨੇ। ਪੰਜਾਬ ਹਿੰਦੁਸਤਾਨ ਦਾ, ਇਹ ਇਕੱਲਾ ਪੰਜਾਬ ਦਾ ਝਗੜਾ ਨਹੀਂ, ਸਾਰੇ ਹਿੰਦੁਸਤਾਨ ਦਾ ਝਗੜਾ ਹੈ। ਝਗੜੇ ਨੂੰ ਮਿਟਾ ਕੇ ਜਾਵਾਂਗੇ, ਆਪਦੀਆਂ ਹੱਕਾਂ ਲੈ ਕੇ ਜਾਵਾਂਗੇ, ਭਾਵੇਂ 2 ਸਾਲ ਲੱਗ ਜਾਣ, 2 ਸਾਲ ਇਹ ਸੜਕਾਂ ਦੇ ਉੱਤੇ ਰਹਾਂਗੇ। ਟਰਾਲੀਆਂ ਸਮਾਨ ਦੀਆਂ ਭਰੀਆਂ ਪਈਆਂ ਨੇ, ਸਾਰਾ ਕੁਝ ਲਿਆਂਦਾ ਹੋਇਆ, ਜੇ ਘਟ ਵੀ ਜਾਊਗਾ ਹੋਰ ਲਿਆਵਾਂਗੇ।
ਕਿਆ ਬਾਤ ਹੈ ਬਾਬਾ ਜੀ।
ਹਾਂ ਜੀ।
ਹਾਂ। ਬਾਬਾ ਜੀ, ਤੁਸੀਂ ਦੱਸੋ। ਆ ਗਏ।
ਚੱਕ ਲਈ ਗੰਡਾਸੀ, ਕਹਿੰਦਾ ਵੱਢ ਕੇ ਹਟਾਂਗੇ।
ਕਿਆ ਬਾਤ ਹੈ।
ਅਸੀਂ ਜੀ, ਤੁਸੀਂ ਗੱਲ ਸੁਣੋ ਜੀ, ਦੋ ਤਾਂ ਮੇਰੇ ਪੋਤੇ ਨੇ।
ਹਾਂਜੀ।
ਦੋ ਪੋਤੀਆਂ ਨੇ।
ਹਾਂਜੀ।
70 ਸਾਲ ਦੀ ਉਮਰ ਹੋ ਰਹੀ ਹੈ।
ਹਾਂਜੀ।
ਮੈਂ ਲੱਕੜ ਦਾ ਹਲ ਮੈਂ ਵਾਹਿਆ ਹੈ।
ਹਾਂਜੀ।
ਪਹਿਲਾਂ ਫਲੇ ਮੈਂ ਵਾਹੇ ਨੇ।
ਠੀਕ ਹੈ ਜੀ।
ਇਹੋ ਜਿਹਾ ਮਸਲਾ ਤਾਂ ਕਦੇ ਕਿਸੇ ਮਾਤਰੀ ਨੇ ਕਰੀ ਨਹੀਂ ਸੀ। ਇੰਦਰਾ ਗਾਂਧੀ ਵੇਲੇ ਵੀ ਦੇਖਿਆ, ਜੱਟਾਂ ਉਹ ਨਹੀਂ ਕਰਿਆ ਸੀ ਕਿਸੇ ਨੇ।
ਹਾਂਜੀ।
ਵੀ ਜਿਹੜਾ ਮੋਦੀ ਨੇ ਕਰਤਾ।
ਹਾਂਜੀ।
ਵੀ ਇਹ ਸਾਡੇ ਬੱਚਿਆਂ ਦੇ ਬਾਰੇ ਕਿਉਂ ਕਰਦੇ, ਵੀ ਸਾਡੇ ਬੱਚੇ ਕੀ ਕਹਿਣਗੇ ਸਾਨੂੰ?
ਹਾਂਜੀ।
ਜੇ ਸਾਡੀਆਂ ਜ਼ਮੀਨਾਂ ਖੋਹੀਆਂ ਗਈਆਂ, ਵੀ ਸਾਡੇ ਲਵੇ ਕੀ ਰਹੂਗਾ?
ਹਾਂਜੀ। ਹਾਂਜੀ।
ਕਰਜ਼ੇ ਦੇ ਮਾਰੇ ਪਏ ਸੀ ਜ਼ਿਮੀਂਦਾਰ ਪਹਿਲਾਂ, ਛੋਟੇ ਜ਼ਿਮੀਂਦਾਰ ਆ।
ਹਾਂਜੀ।
ਵੀ ਪਹਿਲੇ ਹੀ ਸਾਡੇ ਬੱਚੇ ਅਸੀਂ ਮਸਾਂ ਪਾਲ ਕੇ ਖੜੇ ਕਰੇ ਨੇ, ਵੀ ਹੁਣ ਸਾਡੀ ਜਾਇਦਾਦ ਖੋਹ ਲਈ, ਸਾਡਾ ਰੇਟ ਤੋੜਤਾ, ਵੀ ਅਸੀਂ ਖਾਵਾਂਗੇ ਕੀ, ਬੱਚੇ ਕੀ ਖਾਣਗੇ? ਸਾਡੇ ਬੱਚੇ ਤਾਂ ਫਿਰ ਭਈਆਂ ਵਾਂਗੂ ਬਿਹਾਰ 'ਚ ਫਿਰਨਗੇ ਝੋਲੇ ਚੱਕੀ, ਹੈਂ, ਬਿਹਾਰ ਬਣਾ ਰਹੇ ਨੇ। ਅਸੀਂ ਕਿੱਥੇ, ਅਸੀਂ ਸਿੱਖ ਆਂ, ਅਸੀਂ ਆਪਣੇ ਹੱਕ ਤੇ ਲੜਾਂਗੇ ਤੇ ਸਾਡੀ ਜ਼ਿੰਦਗੀ ਵਗ ਜੇ।
ਕਿਆ ਬਾਤ ਹੈ।
ਬਾਬਾ ਜੀ, ਉਹ ਕਹਿੰਦੇ ਆ ਵੀ ਬਹਿ ਜਾਓ।
ਇੱਧਰ ਚੱਲੀਏ। ਇੱਧਰ ਆ ਜਾਓ। ਹਾਂਜੀ, ਇਹ ਸਾਨੂੰ ਨਾ ਬਦਨਾਮ ਕਰੀ ਜਾਂਦੇ ਆ। ਅੱਛਾ ਜੀ। ਤੇ ਇਹ ਕਹਿੰਦੇ ਵੀ ਇਹ ਤਾਂ ਕੋਈ ਹੋਰ ਗੱਲ ਆ ਅੰਦਰੋਂ, ਅੰਦਰੋਂ ਇਹ ਖਾਲਿਸਤਾਨ ਵਾਲੀ ਗੱਲ ਲਈ ਫਿਰਦੇ ਆ। ਤੇ ਇਹ ਆਪਾਂ, ਹਨਾ, ਤੇ ਆਪਾਂ ਉਹ ਕਹਿੰਦੇ ਤਾਂ ਹੀ ਇੱਥੇ ਸਾਰੇ ਬੰਦੇ ਇਕੱਠੇ ਹੋਏ ਫਿਰਦੇ ਆ। ਇਹ ਕਿਸਾਨਾਂ ਨੂੰ ਤਾਂ, ਕਿਸਾਨ ਤਾਂ ਹੈ ਹੀ ਨਹੀਂ ਇਹਨਾਂ 'ਚ।
ਆਪਾਂ ਕਿਸਾਨ ਖੇਤੀ ਕਰਦੇ ਆ।
ਹੈ ਕਿਉਂ ਨਹੀਂ, ਤੁਹਾਡੀ ਕੁੜੀ ਦੇ ਜਮਾਈ ਨੇ ਇਹਨਾਂ ਦੀ।
ਕਿਉਂ? ਮੰਨ ਜਾਓ, ਕਹੀ ਮੰਨਵੇ ਗੱਲ। ਅਸੀਂ ਟੀਕੇ ਦੇ ਡਕੌਂਦੇ ਦੇ ਵਰਕਰ ਆਂਗੇ।
ਹਾਂਜੀ। ਨਹੀਂ, ਕਿਹੜੇ ਕਿਹੜੇ ਪਿੰਡੋਂ ਬਾਪੂ?
ਅਸੀਂ ਬਲਿਆਲ ਪਿੰਡ, ਜ਼ਿਲ੍ਹਾ ਸੰਗਰੂਰ, ਤਹਿਸੀਲ ਭਵਾਨੀਗੜ੍ਹ।
ਹਾਂਜੀ, ਠੀਕ ਆ।
ਇਹ ਫਿਰ ਚਲੋ। ਹੱਕ ਲੈ ਕੇ ਜਾਵਾਂਗੇ।
ਇੱਥੋਂ ਹੱਕ ਲੈ ਕੇ ਜਾਵਾਂਗੇ ਜੀ। ਪੂਰੀ ਤਿਆਰੀ ਕਰਕੇ ਆਏਂਗੇ।
ਹੱਕ ਦੀ
ਅਸੀਂ ਮੁੜਦੇ ਨਹੀਂ, ਮੁਕਲਾਵਾ ਲੈਣ ਆਏ ਆ ਜੀ। ਜਦ ਸਾਡੇ ਪਾਊਗਾ ਫੇਰ ਮੁੜਾਂਗੇ ਜੀ।
ਹੱਕ ਤਾਂ ਅਸੀਂ ਲੈ ਲਏ।
ਚਲੋ ਜੀ, ਆ ਜਾਓ, ਗਾਂਹ ਨੂੰ ਤੁਰੀਏ।
ਵਿਚਾਲੇ।
ਇੱਧਰ, ਹਾਂ, ਇੱਧਰ ਤੁਸੀਂ ਆਹ ਦੇਖੋ।
ਅੱਜ ਮੋਰਚਾ ਦੇਖੋ।
ਇਹ ਐਂ ਖੜੀਆਂ, ਇਹਨਾਂ ਨੂੰ ਕਿਹੜਾ
ਜੋੜ ਜੋੜ ਕੇ ਖਿਲਾਰੀਆਂ।
ਆਹ ਵਧੀਆ ਕੰਮ ਕੀਤਾ ਜਿਹੜਾ ਤੁਸੀਂ ਆਹ ਜੋੜ ਕੇ। ਹਾਂ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਲਾਓ ਜੀ ਲਾਓ। ਇਹ ਫਿਰ ਹੁਣ ਕਿਵੇਂ ਉਹ ਰੋਲਾ ਪਾਇਆ ਉਹਨਾਂ ਨੇ, ਕਹਿੰਦੇ ਕਿਸਾਨ ਨਹੀਂ ਹੈ ਇਹ ਤਾਂ, ਕੋਈ ਹੋਰੇ ਆਏ ਹੋਏ ਆ ਪੰਜਾਬ ਤੋਂ। ਆ ਦੱਸੋ ਤਾਂ ਜੀ ਮਾੜਾ ਜਿਹਾ।
ਆ ਕੇ ਦੇਖੋ ਜੀ।
ਜਿਹੜੇ ਕਹਿੰਦੇ ਨੇ ਉਹਨੂੰ ਕਹੋ ਤੁਸੀਂ ਆ ਕੇ ਦੇਖੋ।
ਇੱਥੇ ਆ ਕੇ ਦੇਖੋ।
ਕਿਸਾਨ ਹੈ ਕਿ ਕੀ ਹੈ?
ਹਾਂ।
ਇਹ ਪਤਾ ਲੱਗੂਗਾ।
ਇਹ ਪਤਾ ਲੱਗੂਗਾ।
ਤੇ ਕੀ ਉਹ ਕਹਿੰਦੇ ਲੰਗਰ ਕੀ ਉਹਨਾਂ ਨੂੰ ਵੀ ਛਕਾਉਂਗੇ ਜੀ ਆ ਕੇ?
ਹਾਂ, ਛਕਾਵਾਂਗੇ, ਲੰਗਰ ਤਾਂ ਸਭ ਵਾਸਤੇ ਹੈ।
ਤਿਆਰੀ ਪੂਰੀ ਆ? ਲੈ।
ਕੀ ਬਾਤ ਹੈ।
ਇਹ ਕੱਲ ਦਾ ਪ੍ਰੋਪੇਗੈਂਡਾ ਕੀਤਾ ਜਾ ਰਿਹਾ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ?
ਆਹ ਦੇਖੋ ਜੀ, ਬਾਬਾ ਜੀ, ਵਾਹਿਗੁਰੂ ਖਾਲਸਾ। ਇਹ ਕਹਿੰਦੇ ਆ ਵੀ ਕਿਸਾਨ ਨਹੀਂ ਆ। ਇਹ ਦੱਸੋ ਵੀ ਕੌਣ ਹੋ ਤੁਸੀਂ, ਦੱਸੋ ਮਾੜਾ ਜਿਹਾ।
ਕੀ ਹਾਲ ਆ ਬਾਈ, ਕਿਵੇਂ ਹੋ? ਉਹ ਅਸੀਂ ਆ ਲਾਈਵ ਕਰੀ ਜਾਂਦੇ ਆ।
ਇੱਕ ਮਿੰਟ ਆ ਗਏ ਬਾਈ, ਇੱਕ ਮਿੰਟ ਆ ਗਏ।
ਇੱਕ ਮਿੰਟ ਆਉਣੇ ਆ। ਮਾੜਾ ਜਿਹਾ ਇਹਨਾਂ ਨੂੰ ਭੁਝੱਕਾ ਦਿਖਾ ਦਈਏ, ਇਹ ਮੋਰਚੇ ਨੂੰ ਬਦਨਾਮ ਕਰੀ ਜਾਂਦੀ ਆ ਜਨਤਾ। ਕਿਹੜੇ ਪਾਸੇ?
ਬਾਈ, ਗੱਡੀ ਟਰਾਲੀ ਸਮਾਨ ਦੀ ਭਰੀ ਹੋਈ ਹੈ।
ਚਲੋ ਫਿਰ ਇੱਧਰ ਨੂੰ ਹੋ ਜਾਓ।
ਆ ਬਾਪੂ ਨੇ ਸਮਾਨ ਦੀ ਟਰਾਲੀ ਭਰੀ ਦਿਖਾ ਦਿਓ।
ਸਤਿ ਸ਼੍ਰੀ ਅਕਾਲ।